ਪੰਚਾਇਤੀ ਚੋਣਾਂ ਦਾ ਜੂੰ-ਜੂੰ ਮਾਹੌਲ ਜਿਹੜਾ ਹੈ ਗਰਮਾਂਦਾ ਜਾ ਰਿਹਾ ਹੈ ਤੇ ਸਮਾਣਾ ਦੇ ਨਾਲ ਲੱਗਦੇ ਪਿੰਡ ਬਿਜਲਪੁਰ ਦੇ ਵਿੱਚ ਬੀਤੇ ਦਿਨੀ ਜਿਹੜਾ ਹੈ ਦੋ ਧਿਰਾਂ ਦੇ ਵਿੱਚ ਜਿਹੜੀ ਹੈ ਲੜਾਈ ਹੁੰਦੀ ਹੈ ਤੇ ਅਵਤਾਰ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈ ਉਹ ਜ਼ਖਮੀ ਹੁੰਦਾ ਹੈ ਤੇ ਜਿਸ ਨੂੰ ਹਸਪੀਟਲ ਦੇ ਵਿੱਚ ਪਿੰਡ ਦੇ ਲੋਕਾਂ ਵੱਲੋਂ ਲਿਆਂਦਾ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਅੱਜ ਜਿਹੜੇ ਆ ਉਸ ਦੇ ਬਿਆਨ ਨੋਟ ਕੀਤੇ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਕਾਫੀ ਸੱਟਾਂ ਲੱਗੀਆਂ ਨੇ ਤੇ ਐਮਐਲਆਰ ਦੇ ਵਿੱਚ ਜਿਹੜੀਆਂ ਸੱਤ ਤਰ੍ਹਾਂ ਦੀਆਂ ਜਿਹੜੀਆਂ ਸੱਟਾਂ ਨੇ ਦਿਖਾਈ ਦੇ ਰਹੀਆਂ ਨੇ। ਗੱਲਬਾਤ ਕਰਦੇ ਹਾਂ ਸਾਰਾ ਜਿਹਾ ਕੀ ਕਾਰਨ ਬਣਿਆ ਔਰ ਕਿਸ ਤਰੀਕੇ ਨਾਲ ਇਹ ਜਿਹੜੀ ਹੈ ਲੜਾਈ ਹੋਈ ਹੈ। ਕੀ ਨਾਮ ਹੈ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ ਜੀ, ਇਹ ਬੀਤੇ ਦਿਨੀ ਕਿਸ ਵਜ੍ਹਾ ਨਾਲ ਲੜਾਈ ਹੋਈ ਹੈ ਇਹ?
ਵਜ੍ਹਾ ਦਾ ਜੀ ਪਤਾ ਨਹੀਂ ਲੱਗਾ। ਮੈਂ ਤੇ ਅੱਡੇ ਟੈਂਕਰ ਤੋਂ ਤੇਲ ਦੀ ਡੀਜ਼ਲ ਲੈ ਕੇ ਆਉਂਦਿਆ, ਕੰਪੈਨ ਆਪਣੀ ਚੱਲਦੀ ਸੀ ਪਈ। ਠੀਕ ਹੈ ਜੀ, ਰਸਤੇ 'ਚ ਮੈਨੂੰ ਅੰਮ੍ਰਿਤ ਸਿੰਘ ਮਿਲਿਆ। ਅੰਮ੍ਰਿਤਮਾਲ ਮਿਲਿਆ ਤੇ ਅੱਗੇ ਸੋਨੂ ਬਾਜਵਾ ਪੁਲ ਦੇ ਉੱਤੇ ਖੜਾ ਹੈ। ਪੁਲ ਦੇ ਉੱਤੇ ਖੜਾ ਹੈ। ਜਦੋਂ ਮੈਂ ਮੋਟਰਸਾਈਕਲ ਲੈ ਕੇ ਲੰਘਣ ਲੱਗਾ, ਉਹਦੇ ਕੰਨ ਨੂੰ ਫੋਨ ਲੱਗਾ ਹੈ। ਠੀਕ ਹੈ ਜੀ, ਮੈਂ ਲੰਘਣ ਲੱਗਾ, ਉਹਨੇ ਮੇਰੇ ਚੱਲਦੇ ਮੋਟਰਸਾਈਕਲ ਤੇ ਲੱਤ ਮਾਰੀ ਹੈ। ਮੈਂ ਮੋਟਰਸਾਈਕਲ ਸਮੇਤ, ਡੀਜ਼ਲ ਸਮੇਤ, ਮੇਰੇ ਮਗਰ ਡੀਜ਼ਲ ਦੀ can ਹੈ ਜੀ, ਤੇ ਡੀਜ਼ਲ ਸਮੇਤ ਥੱਲੇ ਡਿੱਗ ਗਿਆ ਜੀ। ਡਿੱਗਦਿਆਂ ਸਾਰ ਉਹਨੇ ਮੇਰੇ ਦਸਤਾਰ ਲਾ ਕੇ ਪਰਾਂ ਸਿੱਟ ਕੇ ਕੇਸਾਂ ਨੂੰ ਹੱਥ ਪਾਇਆ ਜੀ।
ਕਿਨੇ ਦਸਤਾਰ ਉਤਾਰੀ ਹੈ? ਹੈਂ?
ਸੋਨੂ ਬਾਜਵੇ।
ਸੋਨੂ ਬਾਜਵੇ ਨੇ। ਕੋਈ ਤੁਹਾਡਾ ਪਹਿਲਾਂ ਕੋਈ ਲੜਾਈ ਝਗੜਾ ਸੀ ਇਹਦੇ ਨਾਲ?
ਪਹਿਲਾਂ ਕੋਈ ਸਾਡਾ ਲੜਾਈ ਝਗੜਾ ਨਹੀਂ ਸੀ, ਕੋਈ ਕਦੀ ਕਿਸੇ ਤਰੀਕੇ ਦੀ ਉਹ ਗੱਲ ਨਹੀਂ ਹੋਈ ਜੀ। ਠੀਕ ਹੈ ਜੀ, ਉਹਨੇ ਨਾਗਰ ਦਾ ਬਸ ਵਾਲਾਂ ਨੂੰ ਫੜ ਕੇ ਫਿਰ ਮੇਰੇ ਲੱਤਾਂ, ਮੁੱਕੇ, ਸ੍ਰੀ ਸਾਹਿਬ ਨੂੰ ਹੱਥ ਖਿੱਚ ਜੀ, ਸੜਕ ਤੇ ਘੜੀਸਦਾ ਰਿਹਾ। ਇੰਨੇ ਚਿਰ ਨੂੰ ਜਦੋਂ ਬੰਦੇ ਛਡਾਵੇ ਪਏ ਨੇ, ਫਿਰ ਉਹਦੇ ਘਰ ਦੀ ਸੰਦੀਪ ਕੌਰ ਆ ਗਈ ਹੈ। ਸੰਦੀਪ ਕੌਰ ਦੇ ਹੱਥ 'ਚ ਡੰਡਾ ਜੀ, ਉਹ ਮੇਰੇ ਲੱਕ 'ਚ ਡੰਡੇ ਮਾਰਦੀ ਰਹੀ ਹੈ।
ਇਹ ਸੰਦੀਪ ਕੌਰ ਕਿਹਦੀ ਘਰ ਵਾਲੀ ਸੀ?
ਇਹ ਸੋਨੂ ਬਾਜਵੇ ਦੀ।
ਸੋਨੂ ਬਾਜਵੇ। ਇਹ ਲੜਾਈ ਤੁਹਾਡੀ ਪਿੰਡ ਬਿਜਲਪੁਰ ਚ ਹੋਈ ਹੈ ਇਹ?
ਹਾਂਜੀ, ਬਿਜਲਪੁਰ।
ਅੱਛਾ।
ਨਾਗਰ ਦਾ ਨਾਈ ਦੀ ਦੁਕਾਨ ਵੀ ਹੈ ਤੇ ਆਪਣਾ ਨਾਗਰ ਦਾ ਬੋਰਡ ਵੀ ਹੈ, ਅੱਡਾ ਵੀ ਆਪਣਾ ਬਿਜਲਪੁਰ ਦਾ, ਦੁਕਾਨਾਂ ਵੀ ਨੇ ਉੱਥੇ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਅਸੀਂ ਮੰਗ ਕਰਨੇ ਜੀ, ਮੇਰੀ ਬੇਅਦਬੀ ਕੇਸਾਂ ਦੀ ਕੀਤੀ ਹੈ ਜੀ। ਹੈ ਜੀ, ਮੇਰੇ ਸ੍ਰੀ ਸਾਹਿਬ ਖਿੱਚਦੇ ਰਹੇ ਨੇ, ਮੇਰੇ ਨੂੰ ਸੜਕ ਤੇ ਧਰੂੰਦੇ ਰਹੇ ਨੇ। ਮੇਰੀ ਇਨਸਾਫ ਇਹੀ ਹੈ ਵੀ ਮੈਨੂੰ ਇਨਸਾਫ ਮਿਲੇ, ਇਹਨਾਂ ਨੂੰ ਬਣਦੀ ਸਜ਼ਾ ਮਿਲੇ।
ਐਮਐਲਆਰ ਕੱਟ ਗਈ ਤੁਹਾਡੀ?
ਹਾਂਜੀ, ਹਾਂਜੀ, ਐਮਐਲਆਰ।
ਪੁਲਿਸ ਆ ਗਈ, ਬਿਆਨ ਲੈ ਗਈ?
ਹਾਂਜੀ, ਲੈ ਗਈ ਬਿਆਨ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ ਹੁਣ?
ਬਸ ਮੰਗ ਇਹ ਕਿ ਜੀ ਇਹਨਾਂ ਨੂੰ ਬਣਦੀ ਸਜ਼ਾ ਮਿਲੇ। ਇਹਨਾਂ ਪਿੰਡ ਦੇ ਵਿੱਚ ਬਹੁਤ ਹੀ ਆਤੰਕ ਮਚਾ ਰੱਖਿਆ। 15 ਦਿਨ ਨਹੀਂ ਲੰਘਦੇ ਜੀ। ਕਦੀ ਪਹਿਲਾਂ, ਥੋੜ੍ਹੇ ਜਿਹੇ ਦਿਨ ਪਹਿਲਾਂ ਇਹਨਾਂ ਮੇਰੇ ਤਾਏ ਦੇ ਪੋਤਰੇ ਦੀ ਵੀਡੀਓ ਬਣਾ ਕੇ ਸ਼ਹਿਰ 'ਚ ਕੁੱਟ ਕੇ ਤੇ ਇਹਨਾਂ ਵੀਡੀਓ ਬਣਾ ਕੇ ਤੇ ਨੈੱਟ ਤੇ ਚਾੜੀ। ਹੁਣ ਮੈਨੂੰ ਇਹਨਾਂ ਘੜੀਸਦਿਆਂ ਹੋਇਆਂ ਤੇ ਵੀਡੀਓ ਬਣਾ ਕੇ ਨੈੱਟ ਤੇ ਚਾੜੀ ਹੈ ਜੀ ਸਾਰਾ ਕੁਝ। ਫਿਰ ਮੈਂ ਜੀ ਧਰਨਾ ਲਾਇਆ ਸੀ ਜੀ ਮੈਂ ਐਸਐਸਓ ਸਾਹਮਣੇ ਉੱਥੇ ਰੋਡ ਦੇ ਉੱਤੇ। ਉੱਥੇ ਪਤਾ ਨਹੀਂ ਕੀ ਗੱਲ ਹੋਈ, ਐਸਐਸਓ ਸਾਹਿਬ ਨੇ ਮੈਨੂੰ ਝਿੜਕ ਕੇ ਠਾਇਆ ਗਿਆ ਔਰ ਭਰੋਸਾ ਦਵਾਇਆ ਗਿਆ ਵੀ ਇਹਨਾਂ ਤੇ ਕਾਰਵਾਈ ਬਣਦੀ ਕਰਾਂਗੇ।
ਠੀਕ ਹੈ। ਸ਼ਰਮਾ ਜੀ, ਕੀ ਕਹੋਗੇ ਜਿਹੜੇ ਬੀਤੇ ਦਿਨੀ ਲੜਾਈ ਹੋਈ ਹੈ ਪਿੰਡ ਬਿਜਲਪੁਰ ਦੇ ਵਿੱਚ ਅਵਤਾਰ ਸਿੰਘ ਹੋਣਾਂ ਦੀ?
ਇਹ ਰਾਤ ਇਹਨਾਂ ਦੀ ਲੜਾਈ ਹੋਈ ਹੈ ਜੀ, ਸਾਡੇ ਕੋਲ ਮੈਸੇਜ ਗਿਆ ਸੀ। ਅਸੀਂ ਹੁਣ ਬਿਆਨ ਲੈ ਲਿਆ, ਬਿਆਨ ਤੋਂ ਬਾਅਦ ਪੜਤਾਲ ਕਰਕੇ ਜੋ ਵੀ ਹੈ ਇਹਦੀ ਕਾਰਵਾਈ ਅਗਲੀ ਕਰਾਂਗੇ। ਸਿੰਘ ਨੇ ਚਾਰ ਜਣਿਆਂ ਦਾ ਨਾਮ ਲਿਖਾਇਆ ਹੈ। ਸੰਦੀਪ ਕੌਰ, ਸੋਨੂ ਬਾਜਵਾ, ਨਿਰਮਲ ਸਿੰਘ ਤੇ ਅਮਰਤ ਸਿੰਘ।
ਸੱਟਾਂ ਜ਼ਿਆਦਾ ਲੱਗੀਆਂ ਨੇ ਜੀ?
ਸੱਟਾਂ ਦੇਖੋ, ਸੱਤ ਸੱਟਾਂ ਸ਼ੋਅ ਕਰ ਰਹੀਆਂ ਨੇ ਐਮਐਲਆਰ ਦੇ ਵਿੱਚ, ਸੱਤੇ ਸੱਟਾਂ ਹੀ ਬਲੰਟ ਨੇ। ਬਾਕੀ ਜੋ ਓਪੀਨੀਅਨ ਲਈ ਰੱਖੀਆਂ ਨੇ, ਓਪੀਨੀਅਨ ਤੋਂ ਬਾਅਦ ਜਿਹੜੀ ਵੀ ਕਾਰਵਾਈ ਹੋਏਗੀ ਉਹ ਕਰਾਂਗੇ, ਜਿਹੜੀ ਹੁਣ ਬਣਦੀ ਕਾਰਵਾਈ ਹੈ ਉਹ ਹੁਣ ਕਰਾਂਗੇ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ